ਨਮਸਕਾਰ, ਤੁਸੀਂ ਦੇਖ ਰਹੇ ਹੋ RK India news 24 ਤੇ ਮੈਂ ਹਾਂ ਰੋਸ਼ਨ ਕਲੋਤਰਾ। ਜੰਮੂ ਕਸ਼ਮੀਰ ਦੇ ਵਿੱਚ ਲਗਾਤਾਰ ਹਮਲੇ ਕੀਤੇ ਜਾ ਰਹੇ ਹਨ ਅੱਤਵਾਦੀਆਂ ਵੱਲੋਂ। ਦੱਸ ਦਈਏ ਕਿ ਜੰਮੂ ਕਸ਼ਮੀਰ ਦੇ ਨਾਲ ਲੱਗਦਾ ਜ਼ਿਲ੍ਹਾ ਪਠਾਨਕੋਟ ਵੀ ਪੂਰਾ ਅਲਰਟ ਕੀਤਾ ਗਿਆ। ਪਠਾਨਕੋਟ ਦੇ ਜੀਆਰਪੀਐਫ ਅਤੇ ਆਰਪੀਐਫ ਵੱਲੋਂ ਪੂਰੀ ਹੀ ਚੈਕਿੰਗ ਕੀਤੀ ਜਾ ਰਹੀ ਹੈ। ਚੈਕਿੰਗ ਅਭਿਆਨ ਚਲਾਇਆ ਜਾ ਰਿਹਾ। ਦੱਸ ਦਈਏ ਕਿ ਜੀਆਰਪੀ ਦੇ ਮੁਖੀ ਸੁਖਵਿੰਦਰ ਸਿੰਘ ਵੱਲੋਂ ਵੀ ਪੂਰੀ ਚੈਕਿੰਗ ਕੀਤੀ ਜਾ ਰਹੀ ਹੈ। ਸੁਖਵਿੰਦਰ ਸਿੰਘ ਨੇ ਦੱਸਿਆ ਹੈ ਕਿ ਜੇਕਰ ਯਾਤਰੀਆਂ ਕੋਲੋਂ ਕੋਈ ਵੀ ਨਸ਼ੀਲੀ ਕੋਈ ਉੱਦਾਂ ਦੀ ਵਸਤੂ ਮਿਲਦੀ ਹੈ ਤਾਂ ਸੂਚਿਤ ਪੁਲਿਸ ਨੂੰ ਤੁਰੰਤ ਸੂਚਨਾ ਦਿੱਤੀ ਜਾਏ ਅਤੇ ਜੇਕਰ ਕੋਈ ਤੁਹਾਨੂੰ ਸ਼ੱਕੀ ਵਿਅਕਤੀ ਮਿਲਦਾ ਹੈ ਤਾਂ ਵੀ ਪੁਲਿਸ ਨੂੰ ਦੱਸਿਆ ਜਾਏ। ਮੈਂ ਰੋਸ਼ਨ ਕਲੋਤਰਾ, ਕੈਮਰਾਮੈਨ ਸਾਹਿਲ ਜੀ ਦੇ ਨਾਲ।
ਅੱਜ ਦੀ ਜਿਹੜੀ ਚੈਕਿੰਗ ਆ, ਇਹ ਜਿਹੜੇ J&K ਦੇ ਵਿੱਚ ਰੀਸੈਂਟਲੀ ਅਟੈਕ ਹੋ ਰਹੇ ਆ, ਉਹਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਕੀਤੀ ਜਾ ਰਹੀ ਹੈ ਯਾਤਰੀਆਂ ਦੀ ਸੁਰੱਖਿਆ ਵਾਸਤੇ। ਕੋਲੋਂ ਸਾਡੇ ਐਂਟੀ ਸੈਬੋਟੇਜ ਟੀਮ ਨੂੰ ਨਾਲ ਲੈ ਕੇ, ਨਾਲ ਸਾਡੇ ਜੀਆਰਪੀ ਦੇ ਜਵਾਨ ਅਤੇ ਆਰਪੀਐਫ ਦੇ ਜਵਾਨ ਅਸੀਂ ਨਾਲ ਲੈ ਕੇ ਜਿਹੜੀ ਹੈ ਜੁਆਇੰਟ ਚੈਕਿੰਗ ਕਰ ਰਹੇ ਹਾਂ। ਲੈਕਚਰ ਲੋਕਾਂ ਨੂੰ ਮੇਨ ਇੰਸਟਰਕਸ਼ਨ ਇਹੀ ਦਿੱਤੇ ਜਾਂਦੇ ਆ ਵੀ ਕਿਸੇ ਕੋਈ ਸ਼ੱਕੀ ਬੰਦਾ ਤੁਹਾਨੂੰ ਦਿਖਾਈ ਦਿੰਦਾ ਤੇ ਉਹ ਸਾਨੂੰ ਮਤਲਬ ਉਹਦੇ ਬਾਰੇ ਸੂਚਿਤ ਕੀਤਾ ਜਾਵੇ ਤੇ ਸ਼ੱਕੀ ਜੋ ਸਮਾਨ ਹੈ ਜਾਂ ਮਿਲਦਾ ਵਾ ਜਾਂ ਕੋਈ ਕਿਸੇ ਚੀਜ਼ ਤੋਂ ਮਤਲਬ ਕੋਈ ਕਿਸੇ ਦੀ ਸੂਚਨਾ ਮਿਲਦੀ ਵੀ ਸ਼ੱਕੀ ਲੱਗਦੀ ਹੈ, ਉਹ ਸਾਨੂੰ ਉਹਦੇ ਬਾਰੇ ਸਾਨੂੰ ਤੁਰੰਤ ਸੂਚਨਾ ਦਿੱਤੀ ਜਾਵੇ, ਦੱਸਿਆ ਜਾਂਦਾ ਔਰ ਕਿਸੇ ਤੋਂ ਕੋਈ ਚੀਜ਼ ਲੈ ਕੇ ਨਹੀਂ ਖਾਣੀ, ਇਹਦੇ ਬਾਰੇ ਜਿਹੜੀ ਸਪੈਸ਼ਲ ਚੀਜ਼ ਦੱਸੀ ਜਾਂਦੀ ਹੈ। ਸਟੇਸ਼ਨਾਂ ਤੇ ਸੁਰੱਖਿਆ ਅਸੀਂ ਅਮਰਨਾਥ ਯਾਤਰਾ ਨੂੰ ਲੈ ਕੇ ਪਹਿਲਾਂ ਹੀ ਸਾਡੇ ਮਹਿਕਮੇ ਵੱਲੋਂ ਜਿਹੜੀਆਂ ਇੰਸਟਰਕਸ਼ਨਾਂ ਜਾਰੀ ਹੋ ਗਈਆਂ ਵਾ ਔਰ ਜਿਹੜੀ ਫੋਰਸ ਆ, ਉਹ ਵਾਧੂ ਫੋਰਸ ਇੱਥੇ ਲਗਾਈ ਜਾ ਰਹੀ ਹੈ। ਇਸ ਦੇ ਨਾਲ ਨਾਲ ਜਿਹੜੀ ਆ ਸਾਡੇ ਇੰਟਰਸਟੇਟ ਜਿਹੜੀ ਐਂਟਰੀ ਪੁਆਇੰਟ ਆ, ਜਿੱਦਾਂ ਮਾਧੋਪੁਰ ਹੈਗਾ, ਮਾਧੋਪੁਰ ਦੇ ਜਿਹੜੇ ਗਾਰਦਾਂ ਵਗੈਰਾ ਲੱਗੀਆਂ ਹੋਈਆਂ ਵਾ ਰੇਲਵੇ ਬ੍ਰਿਜਸ ਵਗੈਰਾ ਤੇ, ਉਹਨਾਂ ਨੂੰ ਵੀ ਪ੍ਰੋਪਰਲੀ ਚੈਕਿੰਗ ਕੀਤੀ ਜਾ ਰਹੀ ਹੈ ਔਰ ਉਹਨਾਂ ਨੂੰ ਇੰਸਟਰਕਸ਼ਨ ਜਿਹੜਾ ਉੱਥੇ ਸਟਾਫ ਲੱਗਾ ਹੋਇਆ, ਪ੍ਰੋਪਰਲੀ ਇੰਸਟਰਕਸ਼ਨ ਦਿੱਤੀ ਜਾ ਰਹੀ ਹੈ ਵੀ ਜੋ ਇੱਥੇ ਜਿਹੜੀ ਚੌਕਸੀ ਆ, ਉਹ ਰੱਖੀ ਜਾਵੇ। ਰੇਲਵੇ ਟਰੈਕ ਤੇ ਅਸੀਂ ਸਾਡੇ ਨਾਈਟ ਟਾਈਮ ਤਾਂ ਪੈਟਰੋਲਿੰਗ ਲੱਗਦੀ ਲੱਗਦੀ ਆ, ਇਸ ਤੋਂ ਬਾਅਦ ਅਸੀਂ ਹੁਣ ਦਿਨ ਦੀ ਪੈਟਰੋਲਿੰਗ ਵੀ ਸ਼ੁਰੂ ਕਰ ਰਹੇ ਹਾਂ। ਗਾਹੇ ਬਗਾਹੇ ਅਸੀਂ ਖੁਦ ਵੀ ਚੈੱਕ ਕਰਦੇ ਹਾਂ, ਕੋਈ ਪੈਟਰੋਲਿੰਗ ਦੌਰਾਨ ਚੈੱਕ ਕੀਤਾ ਜਾਂਦਾ ਵੀ ਕੋਈ ਸ਼ੱਕੀ ਵਿਅਕਤੀ ਰੇਲਵੇ ਲਾਈਨਾਂ ਤੇ ਘੁੰਮਦਾ ਵਾ, ਉਹਨੂੰ ਕਾਬੂ ਕਰਕੇ ਉਹਦੇ ਤੋਂ ਪੁੱਛਗਿੱਛ ਕੀਤੀ ਜਾਂਦੀ ਵੀ ਕਿਉਂ ਘੁੰਮ ਰਿਹਾ ਵਾ। ਕੁਛ ਸ਼ਰਾਰਤੀ ਅਨਸਰ ਹੁੰਦੇ ਜਿਹੜੇ ਚੱਲਦੀਆਂ ਟ੍ਰੇਨਾਂ ਤੇ ਪੱਥਰ ਵਗੈਰਾ ਮਾਰ ਦਿੰਦੇ ਆ, ਉਹਨਾਂ ਬਾਰੇ ਵੀ ਸਪੈਸ਼ਲ ਸੈਮੀਨਾਰ ਲਾ ਕੇ ਲੋਕਾਂ ਨੂੰ ਜਿਹੜਾ ਜਾਗਰੂਕ ਕੀਤਾ ਜਾ ਰਿਹਾ।